ਕੋਟਕਪੂਰਾ ਸ਼ਹਿਰ ਦੇ ਨਾਲ ਲੱਗਦੇ ਪਿੰਡ ਜਲਾਲੇਆਣਾ 'ਚ ਬੀਤੀ ਸ਼ਾਮ ਨੂੰ ਅਚਾਨਕ ਇੱਕ ਘਰ ਨੂੰ ਅੱਗ ਲੱਗ ਗਈ ਅਤੇ ਘਰ ਦਾ ਸਾਰਾ ਹੀ ਸਮਾਨ ਅੱਗ ਵਿੱਚ ਸੜ ਕੇ ਸੁਆਹ ਹੋ ਗਿਆ। ਦੱਸਿਆ ਜਾ ਰਿਹਾ ਕਿ ਪਰਿਵਾਰ ਬਹੁਤ ਹੀ ਗਰੀਬ ਹੈ ਤੇ ਪਰਿਵਾਰ 'ਚ ਕੁੱਲ ਚਾਰ ਜੀ ਰਹਿੰਦੇ ਨੇ, ਜਿਨ੍ਹਾਂ ਵਿੱਚੋਂ ਤਿੰਨ ਮਾਨਸਿਕ ਅਤੇ ਦਿਮਾਗੀ ਤੌਰ ਤੇ ਵਿਕਸਿਤ ਨਹੀਂ ਨੇ ਅਤੇ ਪਰਿਵਾਰ ਦਾ ਖਾਸ ਖਾਣ ਪੀਣ ਤੇ ਪਹਿਨਣ ਨੂੰ ਕੋਈ ਵੀ ਇੰਤਜ਼ਾਮ ਨਹੀਂ ਰਿਹਾ ਤੇ ਹੁਣ ਤੱਕ ਸੌਣ ਲਈ ਜੋ ਬਿਸਤਰੇ ਸਨ ਉਹ ਵੀ ਅੱਗ ਵਿੱਚ ਸੜ ਕੇ ਸੁਆਹ ਹੋ ਗਏ ਨੇ ਤੇ ਪਰਿਵਾਰ ਮੱਧਬੁੱਧੀ ਹੋਣ ਦੇ ਕਾਰਨ ਕੋਈ ਵੀ ਕੰਮ ਨਹੀਂ ਕਰ ਸਕਦੇ ਤੇ ਪਿੰਡ ਵਾਲਿਆਂ ਦੇ ਵੱਲੋਂ ਮਿਲ ਕੇ ਉਸ ਪਰਿਵਾਰ ਦੀ ਮਦਦ ਕਰਨ ਦੀ ਗੱਲ ਕਹੀ ਗਈ ਹੈ।
ਸਭ ਕੁਝ ਸੜ ਕੇ ਸਵਾਹ ਹੋ ਗਿਆ। ਤੁਸੀਂ ਲੋਕਲ ਵਸਨੀਕ ਹੋ, ਕੀ ਅਹ, ਕਿੱਦਾਂ ਪਤਾ ਲੱਗਿਆ ਤੇ ਕਿੱਦਾਂ ਸਾਰੇ ਪਿੰਡ ਵਾਲੇ ਨੇ ਥੋੜੀ ਜਾਣਕਾਰੀ, ਕਿੰਨੇ ਵਜੇ ਦਾ ਇਹ ਘਟਨਾ?
ਹਾਂਜੀ, ਇਹ ਸ਼ਾਮ ਦੇ ਟਾਈਮ ਦੀ ਘਟਨਾ ਜੀ। ਸਾਡੇ ਪਿੰਡ ਦਾ ਬਹੁਤ ਹੀ ਲੋੜਵੰਦ ਪਰਿਵਾਰ ਆ ਗੁਰਦਿਆਲ ਸਿੰਘ ਦਾ, ਜੋ ਬਹੁਤ ਬਜ਼ੁਰਗ ਨੇ ਤੇ ਉਹਦੇ ਬੱਚੇ ਵੀ ਪੂਰੀ ਤਰ੍ਹਾਂ ਸਮਝ ਲਓ ਤੁਸੀਂ ਸਰੀਰਕ ਤੇ ਦਿਮਾਗੀ ਤੌਰ ਤੇ ਵਿਕਸਿਤ ਨਹੀਂ ਹਨ।
ਜੀ।
ਤੋਂ ਪਹਿਲਾਂ ਵੀ ਨਹੀਂ ਰਾਸ਼ਨ ਸੇਵਾ ਫਰੀਦਕੋਟ ਸੁਸਾਇਟੀ ਵੱਲੋਂ ਚੱਲ ਰਹੀ ਆ ਤੇ ਨਗਰ ਪੰਚਾਇਤ ਜਾਂ ਪਿੰਡ ਵੀ ਟਾਈਮ ਟਾਈਮ ਤੇ ਨਹੀਂ ਸਹਾਇਤਾ ਕਰਦਾ ਰਹਿੰਦਾ।
ਜੀ।
ਤੁਹਾਨੂੰ ਕੱਲ੍ਹ ਸ਼ਾਮ ਨੂੰ ਪਤਾ ਲੱਗਾ ਜਦੋਂ ਆਂਢ ਗੁਆਂਢ ਤੋਂ ਵੀ ਧੂੰਆਂ ਤਾਂ ਨਿਕਲਦਾ ਦੇਖਿਆ, ਮੌਕੇ ਤੇ ਆ ਕੇ ਕਾਬੂ ਪਾਇਆ ਅੱਗ ਤੇ, ਪਰ ਰਾਸ਼ਨ ਰੂਸ਼ਨ ਸੀ ਜੋ ਮੰਜੇ ਬਿਸਤਰੇ ਕੱਪੜੇ, ਪਰਿਵਾਰ ਹੀ ਸੁਬਾਹ ਦਾ ਭੁੱਖਾ ਬੈਠਾ, ਹੁਣ ਰਾਸ਼ਨ ਦੀ ਸੇਵਾ ਕਰ ਰਹੇ ਆ।
ਜੀ। ਜੀ।
ਤੋ ਅਸੀਂ ਗੁਜ਼ਾਰਿਸ਼ ਕਰਦੇ ਪ੍ਰਸ਼ਾਸਨ ਨੂੰ ਵੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਜੀ।
ਹਾਂਜੀ, ਧੰਨਵਾਦ ਜੀ।
ਅਹ ਜਿਹੜਾ ਤੋਂ ਇਹਨਾਂ ਨਾਲ ਜੁੜੇ ਹੋਏ ਹੋ ਤੇ ਕੱਲ ਜਿਹੜਾ ਭਾਣਾ ਵਾਪਰਿਆ ਉਸ ਬਾਰੇ ਕੁਝ ਜਾਣਕਾਰੀ।
ਵੀਰੇ, ਇਸ ਪਰਿਵਾਰ ਨਾਲ ਅੱਜ ਜੁੜਿਆਂ ਨੂੰ ਸਤਾਈ ਮਹੀਨੇ ਹੋ ਗਏ ਆ।
ਜੀ।
ਲਗਾਤਾਰ ਸਤਾਈ ਮਹੀਨਿਆਂ ਤੋਂ ਇਸ ਪਰਿਵਾਰ ਨੂੰ ਰਾਸ਼ਨ ਦੀ ਸੇਵਾ ਜੋ ਸੁਸਾਇਟੀ ਵੱਲੋਂ ਦਿੱਤੀ ਜਾ ਰਹੀ ਸੀਗੀ, ਤੇ ਇੱਥੋਂ ਦੇ ਜਿਹੜੇ ਵੀ ਕਲੱਬ ਵਾਲੇ ਆ, ਉਹਨਾਂ ਵੱਲੋਂ ਵੀ ਸ਼ਹੀਦ ਭਗਤ ਸਿੰਘ ਜਲਾਨੇ ਵਾਲੇ ਤੋਂ ਜੋ ਕਲੱਬ ਆ ਆਪਣਾ, ਉਹਨਾਂ ਵੱਲੋਂ ਵੀ ਕਾਫੀ ਮਦਦ ਇਹਨਾਂ ਪਰਿਵਾਰ ਦੀ ਕੀਤੀ ਜਾਂਦੀ ਆ।
ਜੀ।
ਸੋ ਇਸ ਪਰਿਵਾਰ ਦੀ ਮੈਂ ਦੱਸਾਂ ਵੀ ਇੱਕ ਰੌਂਗਟੇ ਖੜੇ ਕਰਨ ਵਾਲੀ ਰਾਤ ਜਦੋਂ ਮੈਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀਗਾ ਕੱਲ੍ਹ, ਤੇ ਜਦੋਂ ਰਾਤ ਨੂੰ ਪਤਾ ਲੱਗਿਆ ਕਿ ਇਸ ਪਰਿਵਾਰ ਦੇ ਇਨਕੇ ਘਰ ਨੂੰ ਜੋ ਅੱਗ ਲੱਗ ਗਈ ਤੇ ਸਾਰਾ ਕੁਝ ਸੜ ਕੇ ਸੁਆਹ ਗਿਆ, ਤੇ ਬੜੀ ਮਨ ਤੇ ਟੈਨਸ਼ਨ ਹੋਈ ਵੀ ਉਸ ਪਰਿਵਾਰ ਕੋਲ ਤਾਂ ਪਹਿਲਾਂ ਹੀ ਕੁਛ ਹੈ ਨਹੀਂ ਸੀਗਾ। ਇੱਕ ਕਹਿੰਦੇ ਹੁੰਦੇ ਆ ਵੀ ਕਦੀ ਕੋਈ ਪੁਰਾਣਾ ਕੱਪੜਾ ਦੇ ਗਿਆ ਜਾਂ ਕੋਈ ਚੀਜ਼ ਦੇ ਗਿਆ, ਥੋੜਾ ਚਿਰ ਹੋ ਗਿਆ ਪਿੱਛੇ ਇੱਕ ਪੱਖਾ ਦੇ ਕੇ ਗਏ ਤੇ ਜਿਹੜੀ ਗੁੜੀਆ ਇਸ ਘਰ ਦੀ ਬੜਾ ਚਾਅ ਚੜਿਆ ਵੀ ਨਵਾਂ ਪੱਖਾ ਆਇਆ ਆਪਣੇ ਘਰੇ, ਤੇ ਇਸ ਘਰ 'ਚ ਅੱਜ ਨਿੱਕੀ ਨਿੱਕੀ ਚੀਜ਼ ਸੜ ਕੇ ਸੁਆਹ ਚੁੱਕੀ ਆ ਨਾ, ਰਾਸ਼ਨ ਤੇ ਕੁਛ ਨਹੀਂ ਹੈਗਾ ਘਰ 'ਚ। ਤੇ ਉਹ ਪਰਿਵਾਰ ਨੂੰ ਹੀ ਪਤਾ ਉਸਦਾ ਵੀ ਉਹਦੇ ਦਿਲ ਤੇ ਕੀ ਸੱਟ ਲੱਗੀ ਆ ਨਾ, ਕਿਉਂਕਿ ਦੇਖਣ ਵਾਲਿਆਂ ਨੂੰ ਤਾਂ ਜਿਹੜਾ ਹੈਗਾ ਉਹ, ਪਰ ਜਿਹੜਾ ਪਰਿਵਾਰ ਤੇ ਬੀਤੀ ਆ ਉਹਦਾ ਹਾਲ ਤਾਂ ਉਹੀ ਦੱਸ ਸਕਦੇ ਆ। ਸੋ ਮੈਂ ਤਾਂ ਇਹੀ ਕਹਿਣਾ ਵੀ ਜੋ ਵੀ ਇਸ ਆਪ ਤੁਹਾਡੇ ਵਰਗੇ ਭਰਾ ਇੱਥੇ ਪਹੁੰਚੇ ਆ, ਜੋ ਮੀਡੀਆ ਮੀਡੀਆ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਇਆ ਜਾਵੇ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਦਸਵੰਧ ਰੂਪੀ ਭਲਾ ਪੰਜਾਹ ਸੌ ਜੋ ਵੀ ਇਹਨਾਂ ਕੋਲ ਸਰਦਾ ਇਕੱਠਾ ਕਰਕੇ ਇਸ ਪਰਿਵਾਰ ਦੇ ਲੀੜੇ ਲੱਤੇ ਜਾਂ ਇਹਨਾਂ ਨੂੰ ਜਿਸੇ ਤਰ੍ਹਾਂ ਦੀ ਵੀ ਲੋੜ ਆ, ਜਾਂ ਪੱਖਾ ਜਾਂ ਕੁਝ ਵੀ ਬਿਜਲੀ ਦਾ ਨੁਕਸਾਨ ਹੋਇਆ, ਉਹ ਹਰ ਚੀਜ਼ ਇਹਨਾਂ ਦੀ ਪੂਰੀ ਕੀਤੀ ਜਾਵੇ, ਤਾਂ ਜੇ ਪਰਿਵਾਰ ਜੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਅਨਕੇ ਸਾਰੇ ਜਣੇ ਜੋ ਮਦਦ ਕਰਦੇ ਇਸ ਪਰਿਵਾਰ ਦੀ ਜ਼ਰੂਰ ਕੀਤੀ ਜਾਵੇ। ਤੇ ਬਾਕੀ ਬਾਪੂ ਜੀ ਨੂੰ ਤੁਸੀਂ ਆਪ ਹੀ ਇੱਕ ਵਾਰੀ ਪਤਾ ਕਰ ਲਓ ਵੀ ਇਹਨਾਂ ਦੇ ਹਾਲਾਤ ਕੀ ਆ, ਤੁਹਾਨੂੰ ਇਹ ਪਤਾ ਲੱਗ ਜਾਊਗਾ। ਬਾਕੀ।